ਸ਼ਨੀਵਾਰ ਨੂੰ ਹਿਮਾਚਲ ਪ੍ਰਦੇਸ਼ ਦੇ ਮਨਾਲੀ ਕੁੱਲੂ ਵਾਲੇ ਇਲਾਕੇ ਦੇ ਵਿੱਚ ਇੱਕ ਘਟਨਾ ਹੋਈ, ਜਿਸ ਤੋਂ ਬਾਅਦ ਪੰਜਾਬ ਵਰਸਸ ਹਿਮਾਚਲ ਪ੍ਰਦੇਸ਼ ਹੋ ਗਿਆ। ਤੁਹਾਡੇ ਕੰਨਾਂ ਤੱਕ ਇਹ ਖਬਰ ਤੇ ਸੋਸ਼ਲ ਮੀਡੀਆ ਰਾਹੀਂ ਪਹੁੰਚ ਗਈ ਹੋਏਗੀ ਕਿ ਇਸ ਸਮੇਂ ਪੰਜਾਬ ਅਤੇ ਹਿਮਾਚਲ ਪ੍ਰਦੇਸ਼ ਦੇ ਵਿਚਾਲੇ ਜੋ ਲੋਕ ਸਫ਼ਰ ਕਰ ਰਹੇ ਨੇ, ਖਾਸ ਕਰ ਉਹ ਨੌਜਵਾਨ ਜਿਨ੍ਹਾਂ ਨੇ ਆਪਣੇ ਮੋਟਰਸਾਈਕਲਾਂ ਜਾਂ ਗੱਡੀਆਂ ਦੇ ਉੱਪਰ ਖਾਲਸਾਈ ਝੰਡੇ ਲਾਏ ਹੋਏ ਨੇ ਜਾਂ ਜਰਨੈਲ ਸਿੰਘ ਭਿੰਡਰਾਂਵਾਲੇ ਦੀਆਂ ਤਸਵੀਰਾਂ ਲਾਈਆਂ ਹੋਈਆਂ ਨੇ, ਉਹਨਾਂ ਦਾ ਵਿਰੋਧ ਹੋ ਰਿਹਾ ਹੈ। ਅਮਨ ਸੂਦ ਨਾਮ ਦਾ ਇੱਕ ਹਿਮਾਚਲ ਪ੍ਰਦੇਸ਼ ਦਾ ਸ਼ਖਸ ਹੈ, ਜਿਸ ਦੀ ਵੀਡੀਓ ਵਾਇਰਲ ਹੋਈ ਸ਼ਨੀਵਾਰ ਨੂੰ, ਜਿਸ ਤੋਂ ਬਾਅਦ ਪੰਜਾਬ ਦੇ ਲੋਕਾਂ ਦੇ ਵਿੱਚ ਵੀ ਮਨਾਂ ਦੇ ਵਿੱਚ ਵੀ ਗੁੱਸਾ ਹੋਇਆ ਕਿ ਆਖਿਰਕਾਰ ਖਾਲਸਾਈ ਝੰਡੇ ਲੈ ਕੇ ਜੇਕਰ ਅਸੀਂ ਜਾ ਰਹੇ ਹਾਂ ਜਾਂ ਕੁਝ ਜੋ ਸਿੱਖੀ ਦੇ ਆਗੂ ਨੇ ਉਹਨਾਂ ਦੀ ਫੋਟੋਆਂ ਲਗਾ ਕੇ ਜਾ ਰਹੇ ਹਾਂ, ਤਾਂ ਕਿਸੇ ਨੂੰ ਸਮੱਸਿਆ ਕੀ ਹੋ ਸਕਦੀ ਹੈ? ਇਹ ਸਮੱਸਿਆ ਨਵੀਂ ਨਹੀਂ ਹੈ, ਪੁਰਾਣੀ ਹੈ, ਪਰ ਇਸ ਵਾਰ ਇਹ ਸਮੱਸਿਆ ਇੰਨੀ ਭਖ ਗਈ ਕਿ ਜਿਸ ਦਾ ਐਕਸ਼ਨ ਦਾ ਰਿਐਕਸ਼ਨ ਦੇਖਣ ਨੂੰ ਮਿਲਿਆ। ਮਨਾਲੀ ਦੇ ਵਿੱਚ ਮੋਟਰਸਾਈਕਲ ਤੋਂ ਝੰਡਾ ਉਤਾਰਿਆ ਗਿਆ, ਉੱਥੇ ਹੋ ਹੱਲਾ ਹੋਇਆ, ਉੱਥੇ ਸਾਰੀਆਂ ਗੱਲਾਂ ਹੋਈਆਂ, ਵੀਡੀਓ ਵਾਇਰਲ ਹੋਇਆ, ਪਰ ਉਸ ਦਾ ਜੋ ਅਸਰ ਸੀ ਉਹ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਨਜ਼ਰ ਹੁੰਦਾ ਨਜ਼ਰ ਆ ਰਿਹਾ ਹੈ। ਜਿਸ ਤੋਂ ਬਾਅਦ ਹਿਮਾਚਲ ਪ੍ਰਦੇਸ਼ ਵੱਲੋਂ ਹੁਸ਼ਿਆਰਪੁਰ ਦੇ ਇਲਾਕੇ ਦੇ ਵਿੱਚ 10 ਬੱਸਾਂ ਦੇ ਰੂਟ ਫਿਲਹਾਲ ਕੈਂਸਲ ਕਰ ਦਿੱਤੇ ਗਏ ਨੇ। ਮਤਲਬ ਇਹ ਕਿ ਹਿਮਾਚਲ ਪ੍ਰਦੇਸ਼ ਤੋਂ ਪੰਜਾਬ ਆਉਣ ਵਾਲਿਆਂ ਨੂੰ ਸਮੱਸਿਆ ਹੋ ਸਕਦੀ ਹੈ, ਹਿਮਾਚਲ ਜਾਣ ਵਾਲਿਆਂ ਨੂੰ ਵੀ ਸਮੱਸਿਆ ਹੋ ਸਕਦੀ ਹੈ, ਕਿਉਂਕਿ ਬੱਸਾਂ ਦੀ ਜੋ ਗਿਣਤੀ ਹੈ ਉਹ ਘਟ ਜਾਏਗੀ। ਰੀਜ਼ਨ ਇਹ ਹੋਇਆ ਕਿ ਮੋਹਾਲੀ ਦੇ ਖਰੜ ਦੇ ਵਿੱਚ ਕੱਲ ਸ਼ਾਮ, ਯਾਨੀ ਮੰਗਲਵਾਰ ਸ਼ਾਮ ਨੂੰ 6:50 ਦੇ ਕਰੀਬ ਇੱਕ ਅਲਟੋ ਕਾਰ ਆਉਂਦੀ ਹੈ। ਉਸ ਵੱਲੋਂ ਹਿਮਾਚਲ ਪ੍ਰਦੇਸ਼ ਦੀ ਹਮੀਰਪੁਰ ਡਿਪੂ ਦੀ ਇੱਕ ਬੱਸ ਨੂੰ ਰੋਕਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਉਸ ਦੇ ਸ਼ੀਸ਼ੇ ਜੋ ਉਹ ਤੋੜ ਦਿੱਤੇ ਜਾਂਦੇ ਨੇ। ਅੰਦਰ ਬੈਠੀਆਂ ਜੋ ਸਵਾਰੀਆਂ ਸਨ ਉਹ ਸਹਿਮ ਗਈਆਂ, ਜਿਸ ਤੋਂ ਬਾਅਦ ਕੁਝ ਹੀ ਮਿੰਟਾਂ ਦੇ ਵਿੱਚ ਆਲਟੋ ਸਵਾਰ ਜੋ ਆਏ ਸਨ, ਉਹਨਾਂ ਨੇ ਨੰਬਰ ਪਲੇਟ ਲੁਕੋ ਰੱਖੀ ਸੀ, ਉਹ ਮੌਕੇ ਤੋਂ ਫਰਾਰ ਹੋ ਗਏ। ਉਹ ਗੱਲ ਵੱਖ ਹੈ ਕਿ ਉਹਨਾਂ ਦੀ ਵੀ ਵੀਡੀਓ ਰਿਕਾਰਡ ਹੋ ਗਈ ਹਮਲਾ ਕਰਦਿਆਂ ਦੀ ਤੇ ਭੱਜਦਿਆਂ ਦੀ। ਹੁਣ ਇਹ ਸਾਰਾ ਮਾਮਲਾ ਜਦੋਂ ਹੋਇਆ ਤਾਂ ਇੱਕ ਨਵੀਂ ਟੈਨਸ਼ਨ ਇਹ ਹੋ ਗਈ ਕਿ ਜੋ ਵਾਹਨ ਹਿਮਾਚਲ ਤੋਂ ਪੰਜਾਬ ਆ ਰਹੇ ਨੇ, ਪੰਜਾਬ ਤੋਂ ਹਿਮਾਚਲ ਜਾ ਰਹੇ ਨੇ, ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਚਿੰਤਾ ਵੱਧ ਗਈ। ਇਸੇ ਕਰਕੇ ਇਸ ਪੂਰੇ ਮਸਲੇ ਦੇ ਉੱਪਰ ਹੁਣ ਜੋ ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਨੇ ਸੁਖਵਿੰਦਰ ਸਿੰਘ ਸੁੱਖੂ ਤੇ ਪੰਜਾਬ ਦੇ ਜੋ ਮੁੱਖ ਮੰਤਰੀ ਨੇ ਭਗਵੰਤ ਮਾਨ, ਦੋਨਾਂ ਦੇ ਵਿਚਾਲੇ ਫੋਨ ਤੇ ਗੱਲ ਹੋਈ ਹੈ। ਇਸ ਗੱਲ ਦਾ ਭਰੋਸਾ ਦਿਵਾਇਆ ਗਿਆ ਇੱਕ ਦੂਜੇ ਨੂੰ ਕਿ ਘੱਟੋ ਘੱਟ ਹਿਮਾਚਲ ਤੋਂ ਜੋ ਸਰਕਾਰੀ ਵਾਹਨ ਇੱਧਰ ਆ ਰਹੇ ਨੇ ਉਹਨਾਂ ਨੂੰ ਕੋਈ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਪਹੁੰਚਾਵੇ, ਇਸ ਗੱਲ ਦੀ ਅਸੀਂ ਪੁਸ਼ਟੀ ਕਰਾਂਗੇ, ਇਸ ਗੱਲ ਦੇ ਉੱਪਰ ਅਸੀਂ ਪਹਿਰਾ ਦੇਵਾਂਗੇ। ਪਰ ਇਸ ਸਭ ਦੇ ਵਿਚਾਲੇ ਬਹੁਤ ਸਾਰੀ ਚੀਜ਼ਾਂ ਨੇ ਜੋ ਸਾਹਮਣੇ ਆ ਗਈਆਂ ਨੇ। ਹੁਣ ਇਹ ਮਸਲਾ ਜੋ ਹੈ ਸਿਰਫ ਝੰਡੇ ਲਾਉਣ ਤੱਕ ਨਹੀਂ ਰਿਹਾ, ਹੁਣ ਇਹ ਮਸਲਾ ਸਿਆਸੀ ਰੰਗਤ ਵੀ ਲੈ ਗਿਆ, ਹੁਣ ਇਹ ਮਸਲਾ ਲੋਕਾਂ ਦੇ ਵਿੱਚ ਚਰਚਾ ਦਾ ਵਿਸ਼ਾ ਵੀ ਬਣ ਗਿਆ ਤੇ ਲੋਕਾਂ ਦੇ ਆਪੋ ਆਪਣੇ ਪੱਖ ਵੀ ਨੇ। ਕਾਰਨ ਇਹ ਹੈ ਕਿ ਹਿਮਾਚਲ ਤੇ ਪੰਜਾਬ ਦੇ ਵਿਚਾਲੇ ਜਦੋਂ ਨੌਜਵਾਨ ਹਿਮਾਚਲ ਦੇ ਵਿੱਚ ਬਹੁਤ ਸਾਰੇ ਤੀਰਥ ਯਾਤਰੀ ਬਣ ਕੇ ਜਾਂਦੇ ਨੇ, ਆਪਣੇ ਮੋਟਰਸਾਈਕਲਾਂ ਦੇ ਉੱਪਰ ਉਹ ਝੰਡੇ ਲਾਉਂਦੇ ਨੇ, ਜਿਸ ਦੇ ਵਿੱਚ ਖਾਲਸਾਈ ਝੰਡਾ ਵੀ ਹੁੰਦਾ, ਜਿਸ ਦੇ ਵਿੱਚ ਕੁਝ ਸਿੱਖ ਆਗੂਆਂ ਦੀ ਫੋਟੋਆਂ ਵੀ ਹੁੰਦੀਆਂ ਨੇ, ਜਿਹਦੇ ਵਿੱਚ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਵੀ ਫੋਟੋ ਹੁੰਦੀ ਹੈ। ਇਸੇ ਨੂੰ ਲੈ ਕੇ ਅਮਨ ਸੂਦ ਵਰਗੇ ਜੋ ਸ਼ਖਸ ਨੇ ਉਹਨਾਂ ਨੂੰ ਇਤਰਾਜ਼ ਸੀ ਕਿ ਤੁਸੀਂ ਖਾਲਸਾਈ ਝੰਡੇ ਲੈ ਕੇ ਆਓ, ਪਰ ਇਸ ਤਰ੍ਹਾਂ ਦੀ ਜੋ ਸ਼ਖਸੀਅਤਾਂ ਨੇ ਉਹਨਾਂ ਦੀ ਤਸਵੀਰਾਂ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਉਹਨਾਂ ਦਾ ਕਹਿਣਾ ਕਿ ਇਹ ਵੱਖਵਾਦੀ ਨੇ, ਭਾਰਤ ਨੂੰ ਵੰਡਣ ਦੀਆਂ ਗੱਲਾਂ ਕਰਦੇ ਰਹੇ ਨੇ।
ਇਹ ਤਾਂ ਰਹੀ ਇੱਕ ਗੱਲ, ਪਰ ਅੱਜ ਦੀਆਂ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਜੋ ਅੱਜ ਜੋ ਡਿਵੈਲਪਮੈਂਟ ਹੋਈ ਹੈ, ਉਹ ਬੇਹੱਦ ਚਿੰਤਾ ਵਿੱਚ ਪਾਉਣ ਵਾਲੀ ਹੈ, ਕਿਉਂਕਿ ਹਿਮਾਚਲ ਦੇ ਵਿੱਚ ਜੋ ਬੱਸ ਦੇ ਡਰਾਈਵਰ ਨੇ ਉਹਨਾਂ ਦੇ ਵੱਲੋਂ ਵੀ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ ਨੇ ਕਿ ਜੇਕਰ ਇਸ ਤਰ੍ਹਾਂ ਹਮਲੇ ਹੁੰਦੇ ਰਹੇ, ਜੇਕਰ ਇਸ ਤਰ੍ਹਾਂ ਸਾਨੂੰ ਨਿਸ਼ਾਨਾ ਬਣਾਇਆ ਗਿਆ ਤਾਂ ਅਸੀਂ ਪੰਜਾਬ ਵੱਲ ਬੱਸਾਂ ਲੈ ਕੇ ਨਹੀਂ ਜਾਵਾਂਗੇ, ਜਿਸ ਦਾ ਨੁਕਸਾਨ ਸਿੱਧੇ ਤੌਰ ਤੇ ਆਮ ਲੋਕਾਂ ਨੂੰ ਹੋਏਗਾ। ਇਸ ਦਾ ਨੁਕਸਾਨ ਸਿੱਧੇ ਤੌਰ ਤੇ ਹਰਿਆਣਾ ਹੋਵੇ ਚਾਹੇ ਪੰਜਾਬ ਹੋ, ਹਿਮਾਚਲ ਹੋਵੇ ਚਾਹੇ ਪੰਜਾਬ ਹੋਵੇ, ਇਹਨਾਂ ਦੀ ਜੋ ਇਕਨੋਮੀ ਹੈ ਉਸ ਤੇ ਵੀ ਅਸਰ ਪਏਗਾ। ਇੱਕ ਇੱਕ ਕਰਕੇ ਸਭ ਦੇ ਬਿਆਨ ਤੁਹਾਨੂੰ ਸੁਣਾਉਂਦੇ ਚੱਲੀਏ ਕਿ ਆਖਿਰਕਾਰ ਕੌਣ ਕੀ ਕਹਿ ਰਿਹਾ ਹੈ। ਉਸ ਤੋਂ ਬਾਅਦ ਤੁਹਾਨੂੰ ਇਹ ਵੀ ਦਿਖਾਵਾਂਗੇ ਕਿ ਹੁਸ਼ਿਆਰਪੁਰ ਦੇ ਵਿੱਚ ਵੀ ਸਿੱਖ ਜਥੇਬੰਦੀਆਂ ਨੇ ਕਿਸ ਤਰ੍ਹਾਂ ਅੱਗੇ ਵਧਣ ਦੀ ਕੋਸ਼ਿਸ਼ ਕੀਤੀ, ਉਹ ਵੀ ਤੁਹਾਨੂੰ ਦਿਖਾਵਾਂਗੇ। ਪਰ ਸਭ ਤੋਂ ਪਹਿਲਾਂ ਆਮ ਲੋਕਾਂ ਨਾਲ ਜੁੜੀ ਹੋਈ ਉਹ ਬਿਆਨ ਜ਼ਰੂਰ ਦਿਖਾਈਏ, ਜਿਸ ਦੇ ਵਿੱਚ ਹਿਮਾਚਲ ਪ੍ਰਦੇਸ਼ ਦੇ ਉਹ ਡਰਾਈਵਰ ਜਿਨ੍ਹਾਂ ਦੀ ਗੱਲਾਂ ਸਾਹਮਣੇ ਆ ਰਹੀਆਂ ਨੇ, ਉਹ ਕਹਿ ਰਹੇ ਨੇ ਕਿ ਅਸੀਂ ਜੇਕਰ ਸਾਡੇ ਉੱਪਰ ਇਸ ਤਰ੍ਹਾਂ ਹਮਲੇ ਕੀਤੇ ਜਾਂਦੇ ਨੇ, ਸਾਡੀਆਂ ਗੱਡੀਆਂ ਰੋਕੀਆਂ ਗਈਆਂ, ਤਾਂ ਪੰਜਾਬ ਵੱਲ ਅਸੀਂ ਬੱਸਾਂ ਨਹੀਂ ਲੈ ਕੇ ਜਾਵਾਂਗੇ। ਸਭ ਤੋਂ ਪਹਿਲਾਂ ਡਰਾਈਵਰ ਦੀ ਜ਼ੁਬਾਨੀ ਕਿ ਆਖਿਰਕਾਰ ਉਹਨਾਂ ਦਾ ਗੁੱਸਾ ਕਿਸ ਹੱਦ ਤੱਕ ਵਧ ਰਿਹਾ ਹੈ।
मैं पंजाब सरकार से एक गुहार लगाना चाहता हूं, माननीय मुख्यमंत्री मोदी जी से, कि समय रहते इन वारदातों पे स्वयं कंट्रोल किया जाए, अन्यथा हिमाचल पथ परिवहन निगम का ड्राइवर कंडक्टर जो है वो डरा हुआ है, सहमा हुआ है। हिमाचल प्रदेश की जनता भी पंजाब में जाने को कतरा रही है। ऐसे में अगर ऐसा ही चलता रहा तो हिमाचल पथ परिवहन निगम ने आज बसें जो है पंजाब में जो हमारी बसें जाती हैं वो कम की हैं और आने वाले दिनों में यानी कि आज भी ऐसा ही रहा तो कल हम पंजाब में सेवाएं बिल्कुल नहीं देंगे। हम बिल्कुल भी खतरा मोल नहीं लेना चाहते, क्योंकि कल जो उन्होंने शीशे तोड़े वहां किसी पैसेंजर का भी लॉस हो सकता था, कोई मर भी सकता था। मैं पंजाब पुलिस से भी ये गुहार लगाना चाहूंगा कि इन हुड़दंगियों के ऊपर कंट्रोल किया जाए, उनको अरेस्ट किया जाए।
ਇਹ ਗੁੱਸਾ ਜਾਇਜ਼ ਵੀ ਹੈ, ਕਿਉਂਕਿ ਕੱਲ ਜੋ ਖਰੜ ਦੇ ਵਿੱਚ ਹੋਇਆ ਉਹ ਬੇਹੱਦ ਮੰਦਭਾਗਾ ਸੀ, ਕਿਉਂਕਿ ਇਸ ਦੇ ਵਿੱਚ ਜੋ ਸਵਾਰੀਆਂ ਬੈਠੀਆਂ ਹੋਈਆਂ ਸਨ ਉਹਨਾਂ ਨੂੰ ਨੁਕਸਾਨ ਹੋ ਸਕਦਾ ਸੀ। ਜੋ ਬੱਸ ਦਾ ਨੁਕਸਾਨ ਕੀਤਾ ਗਿਆ ਉਹ ਤਾਂ ਕੀਤਾ ਹੀ ਗਿਆ, ਪਰ ਚਲਦੀ ਬੱਸ ਨੂੰ ਜਦੋਂ ਰੋਕਣਾ, ਉਸ ਤੋਂ ਬਾਅਦ ਉਸ ਤੇ ਹਮਲੇ ਕਰਨਾ, ਇਹ ਬੇਹੱਦ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਇਸ ਦੇ ਵਿੱਚ ਚਾਹੇ ਜੋ ਦੋ ਧਿਰਾਂ ਦਾ ਆਪਸੀ ਮਨਮੁਟਾਵ ਹੈ, ਜੋ ਲੋਕਾਂ ਦੀ ਸੋਚ ਹੈ, ਉਸ ਦੇ ਵਿੱਚ ਵਖਰੇਵਾਂ ਜ਼ਰੂਰ ਹੋ ਸਕਦਾ ਹੈ, ਪਰ ਇਸ ਸਾਰੀ ਸਿਚੁਏਸ਼ਨ ਦਾ ਫਾਇਦਾ ਜੋ ਚੁੱਕ ਸਕਦਾ ਹੈ ਉਹ ਜੋ ਗੈਰ ਸਮਾਜਿਕ ਅਨਸਰ ਨੇ ਉਹ ਚੁੱਕ ਸਕਦੇ ਨੇ, ਕਿਉਂਕਿ ਇਸ ਜੋ ਵਹਿੰਦੀ ਗੰਗਾ ਹੈ ਉਹਦੇ ਵਿੱਚ ਹੱਥ ਧੋਣ ਵਾਲੇ ਬਹੁਤ ਸਾਰੇ ਆ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜਦੋਂ ਇਸ ਤਰ੍ਹਾਂ ਦੀ ਹਰਕਤ ਕੀਤੀ ਜਾਏਗੀ ਤਾਂ ਉਸ ਤੋਂ ਬਾਅਦ ਜੋ ਦੋਹਾਂ ਸੂਬਿਆਂ ਦੇ ਵਿੱਚ ਟੈਨਸ਼ਨ ਵਧੇਗੀ ਉਸ ਦਾ ਲਾਹਾ ਉਹ ਲੈਣਗੇ। ਇਸ ਕਰਕੇ ਕਿਸੇ ਤਰ੍ਹਾਂ ਦੀ ਅਫਵਾਹ ਜਾਂ ਕਿਸੇ ਤਰ੍ਹਾਂ ਦਾ ਜੋ ਸੋਸ਼ਲ ਮੀਡੀਆ ਮੈਸੇਜਸ ਨੇ, ਅਸੀਂ ਅਪੀਲ ਕਰਾਂਗੇ ਕਿ ਚਾਹੇ ਉਹ ਹਿਮਾਚਲ ਦੇ ਲੋਕ ਹੋਣ ਚਾਹੇ ਪੰਜਾਬ ਦੇ ਲੋਕ ਹੋਣ, ਜੋ ਭੜਕਾਊ ਗੱਲਾਂ ਆ ਰਹੀਆਂ ਨੇ, ਜੋ ਭੜਕਾਊ ਤਸਵੀਰਾਂ ਜਾਂ ਵੀਡੀਓ ਆ ਰਹੇ ਨੇ, ਉਹਨਾਂ ਦੇ ਉੱਪਰ ਵਿਸ਼ਵਾਸ ਨਾ ਕੀਤਾ ਜਾਵੇ, ਕਿਉਂਕਿ ਇਹ ਆਪਣਾ ਹੀ ਮੁਲਕ ਹੈ। ਇੱਥੇ ਇੱਕ ਦੂਜੇ ਦੇ ਸੂਬੇ ਦੇ ਵਿੱਚ ਜਾਣਾ ਜ਼ਰੂਰਤ ਵੀ ਹੈ ਤੇ ਲੋਕ ਜਾਂਦੇ ਵੀ ਨੇ, ਤੇ ਇਹ ਭਾਈਚਾਰੇ ਦਾ ਵੀ ਇੱਕ ਅਹਿਮ ਸੰਦੇਸ਼ ਹੈ। ਜੇਕਰ ਇਸ ਤਰ੍ਹਾਂ ਟੁੱਟਿਆ ਤਾਂ ਇਸ ਚੀਜ਼ ਦਾ ਬਹੁਤ ਲੰਬੇ ਸਮੇਂ ਤੱਕ ਨੁਕਸਾਨ ਹੋ ਸਕਦਾ ਹੈ। ਇਹ ਮਸਲਾ ਕਿੰਨਾ ਗੰਭੀਰ ਹੈ ਇਸ ਦਾ ਤੁਸੀਂ ਅੰਦਾਜ਼ਾ ਇਹ ਲਗਾ ਸਕਦੇ ਹੋ ਕਿ ਅੱਜ ਹਿਮਾਚਲ ਪ੍ਰਦੇਸ਼ ਦੀ ਵਿਧਾਨ ਸਭਾ ਦੇ ਵਿੱਚ ਉੱਥੇ ਦੇ ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ ਨੇ ਇਸ ਮੁੱਦੇ ਦੇ ਉੱਪਰ ਬਿਆਨ ਦਿੱਤਾ ਤੇ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨਾਲ ਫੋਨ ਤੇ ਗੱਲਬਾਤ ਕੀਤੀ ਹੈ, ਉਸ ਘਟਨਾ ਨੂੰ ਲੈ ਕੇ ਜੋ ਖਰੜ ਦੇ ਵਿੱਚ ਹੋਈ, ਜੋ ਬੱਸ ਤੋੜੀ ਗਈ, ਉਸ ਤੋਂ ਬਾਅਦ ਜੋ ਗੱਲਬਾਤ ਉਹਨਾਂ ਨੇ ਫੋਨ ਤੇ ਕੀਤੀ, ਉਸ ਗੱਲ ਦਾ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਬਿਆਨ ਦਿੱਤਾ। ਕੀ ਬਿਆਨ ਦਿੱਤਾ, ਇਹ ਵੀ ਸੁਣੋ।
मेरी पंजाब के मुख्यमंत्री जी से बात हुई, उन्होंने भी इस विषय पर गंभीरता से बात की है। उन्होंने कहा कि ऐसी कोई बात नहीं है और जो भी मिसक्रिएंट्स है उनके खिलाफ जो हमारे को कार्रवाई करनी होगी हम कार्रवाई करेंगे। और उन्होंने कहा कि डीजीपी साहब लेवल पर बात करेंगे। अभी उन्होंने इंस्ट्रक्शंस जारी करनी थी। तो मैं ये कहना चाहता हूँ कि पंजाब से आने वाले भी हमारे भाई हैं। हम पहले महापंजाब का ही हिस्सा थे। कई जगह हर जगह कुछ ना कुछ युवा पीढ़ी कई बार बहक जाती है और युवा पीढ़ी जब बहकती है तो फिर थोड़ा सा ऐसी बातचीत हो जाती है जिसमें थोड़ा सा स्कफल सा हो जाता है। पंजाब के लोग हमारे सम्माननीय हैं, बड़े भाई की तरह है। सारी जनता का हम पंजाब के लोग सम्मान करते हैं, सभी गुरुओं का हम सम्मान करते हैं। हमारी आस्था के केंद्र गुरु हैं, इसमें कोई दो राय नहीं है। लेकिन ये जो घटना घटी है इस पर मैंने कहा था कि मैं सीएम साहब से बात करूंगा, तो मेरी बात हो चुकी है, उन्होंने आश्वासन दिया है। तो डीजीपी लेवल पर ये बात होने के बाद जो भी प्रोटेक्शंस बसेस के लिए होगी वो भी उपलब्ध करवा दी जाएगी।
ਖਰੜ ਦੇ ਵਿੱਚ ਜੋ ਬੱਸ ਤੇ ਹਮਲਾ ਹੋਇਆ ਹਿਮਾਚਲ ਰੋਡਵੇਜ਼ ਦੀ, ਉਹ ਰਿਐਕਸ਼ਨ ਅਚਾਨਕ ਨਹੀਂ ਹੋਇਆ, ਕਿਉਂਕਿ ਜਦੋਂ ਸ਼ਨੀਵਾਰ ਨੂੰ ਮਨਾਲੀ ਦੇ ਵਿੱਚ ਮੋਟਰਸਾਈਕਲ ਤੋਂ ਝੰਡੇ ਉਤਰਵਾਏ ਗਏ, ਉਸ ਦਾ ਜੋ ਵਿਰੋਧ ਸੀ ਉਹ ਬਹੁਤ ਤਿੱਖਾ ਸੀ। ਖਾਸ ਕਰਕੇ ਸੋਸ਼ਲ ਮੀਡੀਆ ਤੇ ਉਹ ਵੀਡੀਓ ਲਗਾਤਾਰ ਵਾਇਰਲ ਹੋ ਰਿਹਾ ਸੀ, ਜਿਸ ਤੋਂ ਬਾਅਦ ਹੁਸ਼ਿਆਰਪੁਰ ਵਾਲੇ ਇਲਾਕੇ ਦੇ ਵਿੱਚ ਜਿਹੜੇ ਵੀ ਵਾਹਨ ਹਿਮਾਚਲ ਦੇ ਵਿੱਚ ਦਾਖਲ ਹੋ ਰਹੇ ਸੀ, ਉਹਨਾਂ ਵਾਹਨਾਂ ਤੇ, ਚਾਹੇ ਉਹ ਬੱਸਾਂ ਹੋਣ, ਗੱਡੀਆਂ ਹੋਣ, ਮੋਟਰਸਾਈਕਲ ਹੋਣ, ਸਭ ਤੇ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਤਸਵੀਰ ਹੋਵੇ, ਖਾਲਸਾਈ ਝੰਡੇ ਹੋਣ, ਇਹ ਸਭ ਲਗਾ ਕੇ ਜੋ ਨੌਜਵਾਨ ਸੀ ਉਹ ਅੱਗੇ ਗੱਡੀਆਂ ਨੂੰ ਭੇਜ ਰਹੇ ਸੀ। ਜਿਸ ਤੋਂ ਇਹ ਅੰਦਾਜ਼ਾ ਲਗਾਇਆ ਜਾ ਰਿਹਾ ਸੀ, ਉਹ ਤਸਵੀਰ ਤੁਹਾਡੇ ਸਾਹਮਣੇ ਆਏਗੀ, ਜਿਸ ਤੋਂ ਅੰਦਾਜ਼ਾ ਲਗਾਇਆ ਜਾ ਰਿਹਾ ਸੀ ਕਿ ਇਹ ਮਸਲਾ ਇੰਨਾ ਆਸਾਨੀ ਨਾਲ ਸੁਲਝਣ ਵਾਲਾ ਨਹੀਂ ਹੈ, ਕਿਉਂਕਿ ਇਸ ਦਾ ਵਿਰੋਧ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਹੋ ਰਿਹਾ ਹੈ, ਜਿਸ ਦਾ ਅਸਰ ਖਰੜ 'ਚ ਦਿਖਿਆ, ਜਿਸ ਦਾ ਅਸਰ ਹੁਸ਼ਿਆਰਪੁਰ ਦੇ ਇਲਾਕਿਆਂ 'ਚ ਦਿਖਿਆ, ਜਿੱਥੇ ਕੋਈ ਵੀ ਵਾਹਨ ਮਿਲਦਾ ਸੀ ਜੋ ਹਿਮਾਚਲ ਦੀ ਟੈਰੀਟਰੀ ਦੇ ਵਿੱਚ ਦਾਖਲ ਹੋ ਰਿਹਾ ਸੀ, ਉਸ ਦੇ ਉੱਪਰ ਇਹ ਪੋਸਟਰ ਲਗਾਏ ਜਾ ਰਹੇ ਸੀ। ਇਸ ਤੋਂ ਅੰਦਾਜ਼ਾ ਲਗਾਇਆ ਗਿਆ ਕਿ ਗੁੱਸਾ ਕਿੰਨਾ ਜ਼ਿਆਦਾ ਹੈ। ਤੇ ਅੱਜ ਜਦੋਂ ਇਸ ਪੂਰੇ ਮਸਲੇ ਨੂੰ ਹੋਰ ਭਖਦਾ ਨਜ਼ਰ ਦੇਖਿਆ ਗਿਆ ਤਾਂ ਸਿੱਖ ਜਥੇਬੰਦੀਆਂ ਹੁਸ਼ਿਆਰਪੁਰ ਦੇ ਵਿੱਚ ਇਕੱਠੀਆਂ ਹੋਈਆਂ ਤੇ ਹੁਣ ਵੀ ਇਕੱਠੀਆਂ ਹੋਈਆਂ ਹੋਈਆਂ ਨੇ। ਸਿੱਖ ਜਥੇਬੰਦੀਆਂ ਨੂੰ ਪੁਲਿਸ ਨੇ ਅੱਗੇ ਜਾਣ ਤੋਂ ਰੋਕਿਆ, ਕਿਉਂਕਿ ਉਹਨਾਂ ਦਾ ਕਹਿਣਾ ਸੀ ਕਿ ਅਸੀਂ ਵਿਰੋਧ ਵਜੋਂ ਹਿਮਾਚਲ ਪ੍ਰਦੇਸ਼ ਦੇ ਵਿੱਚ ਦਾਖਲ ਹੋਵਾਂਗੇ, ਖਾਲਸਾਈ ਝੰਡਿਆਂ ਨਾਲ ਦਾਖਲ ਹੋਵਾਂਗੇ, ਸਾਨੂੰ ਜੇਕਰ ਕੋਈ ਰੋਕ ਸਕਦਾ ਤਾਂ ਰੋਕ ਲਵੇ। ਮਾਹੌਲ ਬੇਹੱਦ ਤਣਾਅਪੂਰਨ ਬਣਿਆ ਹੋਇਆ ਇਸ ਸਮੇਂ ਹੁਸ਼ਿਆਰਪੁਰ ਤੇ ਹਿਮਾਚਲ ਦੇ ਬਾਰਡਰ ਤੇ, ਕਿਉਂਕਿ ਉੱਥੇ ਇਸ ਸਮੇਂ ਸਿੱਖ ਜਥੇਬੰਦੀਆਂ ਹਿਮਾਚਲ ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰ ਰਹੀਆਂ ਨੇ। ਤੁਸੀਂ ਸੋਚੋ ਕਿ ਇਹ ਮਸਲਾ ਕਿੰਨਾ ਭਖ ਗਿਆ ਹੈ, ਸਿਰਫ ਔਰ ਸਿਰਫ ਇੱਕ ਘਟਨਾ ਦਾ, ਜਿਸ ਦੇ ਵਿੱਚ ਜਬਰਨ ਖਾਲਸਾਈ ਝੰਡੇ ਤੇ ਕੁਝ ਸਿੱਖ ਆਗੂ ਜਿਹੜੇ ਨੇ ਉਹਨਾਂ ਦੀ ਤਸਵੀਰਾਂ ਹਟਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਅੱਜ ਇਹ ਮਸਲਾ ਕਿੱਥੇ ਜਾ ਕੇ ਨਿਬੜੇਗਾ ਹੁਸ਼ਿਆਰਪੁਰ ਦੇ ਵਿੱਚ, ਇਹ ਨਹੀਂ ਪਤਾ, ਪਰ ਫਿਲਹਾਲ ਜੋ ਸਥਿਤੀ ਇਹ ਹੈ ਕਿ ਹੁਸ਼ਿਆਰਪੁਰ ਦੇ ਵਿੱਚ ਸਿੱਖ ਜਥੇਬੰਦੀਆਂ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੀਆਂ ਨੇ, ਪੁਲਿਸ ਨੇ ਉਹਨਾਂ ਨੂੰ ਇੱਕ ਥਾਂ ਤੇ ਰੋਕਿਆ ਹੋਇਆ ਹੈ। ਮਾਹੌਲ ਵਿਗੜ ਸਕਦਾ ਜਾਂ ਸ਼ਾਂਤੀਪੂਰਵਕ ਤਰੀਕੇ ਨਾਲ ਅੱਗੇ ਨਹੀਂ ਵਧ ਸਕਦਾ। ਇਸ ਦੀ ਵੀ ਅਸੀਂ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ। ਪਰ ਇਸੇ ਦੇ ਵਿਚਾਲੇ ਇੱਕ ਹੋਰ ਵੀਡੀਓ ਸਾਹਮਣੇ ਆਇਆ, ਜਿਸ ਦੇ ਵਿੱਚ ਹਰਜੀਤ ਸਿੰਘ ਰਸੂਲਪੁਰ, ਤੁਸੀਂ ਉਹਨਾਂ ਦੇ ਚਿਹਰੇ ਤੋਂ ਭਲੀਭਾਂਤੀ ਵਾਕਿਫ ਹੋਵੋਗੇ, ਉਹ ਵੱਖ-ਵੱਖ ਮੁੱਦਿਆਂ ਤੇ ਬੋਲਦੇ ਨੇ, ਖਾਸ ਕਰ ਸਨਾਤਨੀ ਗੱਲਾਂ ਬਹੁਤ ਜ਼ਿਆਦਾ ਕਰਦੇ ਨੇ। ਉਹ ਅੱਜ ਸਿੱਧਾ ਪਹੁੰਚੇ ਕੁੱਲੂ। ਕੁੱਲੂ ਦੇ ਵਿੱਚ ਉਹਨਾਂ ਨੇ ਮੁਲਾਕਾਤ ਕੀਤੀ ਅਮਨ ਸੂਦ ਨਾਲ। ਅਮਨ ਸੂਦ ਉਹੀ ਸ਼ਖਸ ਜੋ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੈ, ਜਿਸ ਦੀ ਤਸਵੀਰ ਲਗਾਤਾਰ ਵਾਇਰਲ ਹੈ, ਉਹੀ ਅਮਨ ਸੂਦ ਜਿਸ ਤੇ ਇਲਜ਼ਾਮ ਹੈ ਕਿ ਉਸ ਨੇ ਜੋ ਸਿੱਖ ਨੌਜਵਾਨ ਸੀ ਉਹਨਾਂ ਦੇ ਮੋਟਰਸਾਈਕਲ ਤੋਂ ਝੰਡੇ ਉਤਾਰੇ, ਜ਼ਬਰਨ ਉਤਾਰੇ ਤੇ ਧੱਕਾ ਮੁੱਕੀ ਕੀਤੀ ਤੇ ਅਪਸ਼ਬਦ ਬੋਲੇ, ਜਿਸ ਤੋਂ ਬਾਅਦ ਉਸ ਅਮਨ ਸੂਦ ਦਾ ਪੂਰੇ ਹਰ ਪਾਸੇ ਵਿਰੋਧ ਹੋ ਰਿਹਾ ਹੈ। ਅਮਨ ਸੂਦ ਨੂੰ ਮਿਲਣ ਪਹੁੰਚੇ ਬਾਬਾ ਹਰਜੀਤ ਸਿੰਘ ਰਸੂਲਪੁਰ। ਹਰਜੀਤ ਸਿੰਘ ਰਸੂਲਪੁਰ ਨੇ ਇਸ ਪੂਰੇ ਮਸਲੇ ਦੇ ਉੱਪਰ ਉਹਨਾਂ ਦਾ ਪੱਖ ਲੈਣ ਦੀ ਕੋਸ਼ਿਸ਼ ਕੀਤੀ ਤੇ ਇਹ ਵੀ ਕਿਹਾ ਕਿ ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਤੋਂ ਇਹ ਗਲਤੀ ਨਾਲ ਹੋ ਗਿਆ ਤਾਂ ਤੁਸੀਂ ਮਾਫੀ ਮੰਗੋ। ਹਾਲਾਂਕਿ ਅਮਨ ਸੂਦ ਨੇ ਮਾਫੀ ਵੀ ਮੰਗੀ, ਪਰ ਇੱਕ ਸ਼ਰਤ ਤੇ ਮਾਫੀ ਮੰਗੀ ਹੈ। ਅਮਨ ਸੂਦ ਨੇ ਇਹ ਕਿਹਾ ਕਿ ਮੈਂ ਜੇਕਰ ਤੁਹਾਨੂੰ ਲੱਗਦਾ ਹੈ ਕਿ ਸਿੱਖ ਜਥੇਬੰਦੀਆਂ ਹੋਣ, ਧਾਰਮਿਕ ਆਗੂ ਹੋਣ, ਜੇਕਰ ਜਾਂ ਸਿੱਖ ਜੋ ਲੋਕ ਹੋਣ, ਉਹਨਾਂ ਨੂੰ ਜੇਕਰ ਮੇਰੇ ਕਿਸੇ ਕੰਮ ਤੋਂ ਧੱਕਾ ਵੱਜਿਆ ਤਾਂ ਮੈਂ ਹੱਥ ਜੋੜ ਕੇ ਮਾਫੀ ਮੰਗਦਾ ਹਾਂ, ਲੇਕਿਨ ਖਾਲਸਾਈ ਝੰਡੇ ਨੂੰ ਜੇਕਰ ਲੱਗਦਾ ਹੈ ਕਿ ਖਾਲਸਾਈ ਝੰਡੇ ਨਾਲ ਸਾਡਾ ਕੋਈ ਵਿਰੋਧ ਨਹੀਂ ਹੈ, ਨਿਸ਼ਾਨ ਸਾਹਿਬ ਨਾਲ ਕੋਈ ਵਿਰੋਧ ਨਹੀਂ ਹੈ, ਤੁਸੀਂ ਹਿਮਾਚਲ ਵਿੱਚ ਜੀ ਸਦਕੇ ਆਓ, ਪਰ ਜੇਕਰ ਤੁਸੀਂ, ਕਿਉਂਕਿ ਅਮਨ ਸੂਦ ਦੀ ਇਹ ਵਰਡਿੰਗ ਹੈ, ਅਮਨ ਸੂਦ ਨੇ ਕਿਹਾ ਕਿ ਜਰਨੈਲ ਸਿੰਘ ਭਿੰਡਰਾਂ ਵਾਲੇ ਜਾਂ ਵੱਖਵਾਦੀ ਲੋਕਾਂ ਦੀਆਂ ਫੋਟੋਆਂ ਲਾ ਕੇ ਹਿਮਾਚਲ ਵਿੱਚ ਦਾਖਲ ਹੋਵੋਗੇ ਤਾਂ ਇਸ ਦਾ ਵਿਰੋਧ ਅੱਜ ਵੀ ਹੈ, ਇਸ ਦਾ ਵਿਰੋਧ ਕੱਲ ਵੀ ਹੈ। ਯਾਨੀ ਆਪਣੇ ਸਟੈਂਡ ਤੇ ਅਮਨ ਸੂਦ ਅੱਜ ਵੀ ਕਾਇਮ ਹੈ। ਉਹ ਕਹਿੰਦੇ ਹੈ ਕਿ ਧਾਰਮਿਕ ਝੰਡੇ ਨਾਲ, ਧਾਰਮਿਕ ਨਿਸ਼ਾਨ ਨਾਲ ਕੋਈ ਸਮੱਸਿਆ ਨਹੀਂ ਹੈ, ਸਮੱਸਿਆ ਹੈ ਤਾਂ ਵੱਖਵਾਦੀ ਲੋਕਾਂ ਨਾਲ ਜੋ ਮੁਲਕ ਨੂੰ ਤੋੜਨਾ ਚਾਹੁੰਦੇ ਨੇ। ਜੇਕਰ ਉਹਨਾਂ ਨੂੰ ਤੁਸੀਂ ਅੱਗੇ ਲੈ ਕੇ ਆਓਗੇ, ਉਹਨਾਂ ਨੂੰ ਪ੍ਰਚਾਰਿਤ ਕਰਕੇ ਹਿਮਾਚਲ ਵਿੱਚ ਦਾਖਲ ਹੋਗੇ ਤਾਂ ਵਿਰੋਧ ਹੋਏਗਾ। ਸੁਣੋ ਉਹਨਾਂ ਦੀ ਗੱਲ।
मेरे जैसे अपने वीडियो में बाबा जी आपने देखा क्लियर, मैं तो बोलता हुआ दिख रहा हूँ सिख अपने भाइयों को कि आप सिक्खी का झंडा लेके चलो, आप निशान साहब का झंडा लेके चलो, ये अलगवादी ताकतों का भिंडरावाला का झंडा लेके मत चलिए।
जी जी।
बाबा जी अगर किसी के दिल को ठेस लगी है तो उसके लिए मैं क्षमा प्रार्थी हूँ कि अलगवाद के झंडे, खालिस्तान के झंडे, वो ना कभी बर्दाश्त होंगे।
जी। जी। आप हिमाचल की गाड़ी को चूज करके जो उस पर फोटो लगा रहे हैं, अब ये मत करो कि डर गया, ऐसा कुछ भी नहीं है, ये इनका बड़प्पन भी है, ये भी मैं आपको बोलूंगा।
ਤਾਂ ਬਾਬਾ ਹਰਜੀਤ ਸਿੰਘ ਰਸੂਲਪੁਰ ਇਸ ਪੂਰੇ ਮਸਲੇ ਦੇ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕਰਦੇ ਨਜ਼ਰ ਆਏ, ਕਿਉਂਕਿ ਇਹ ਸਾਰੀ ਘਟਨਾ ਕਰਨ ਦਾ ਜੋ ਧੁਰਾ ਹੈ ਉਹ ਧੁਰਾ ਹੈ ਮਨਾਲੀ ਤੇ ਉਹ ਧੁਰਾ ਹੈ ਅਮਨ ਸੂਦ। ਅਮਨ ਸੂਦ ਨੇ ਅੱਜ ਵੀ ਉਹੀ ਗੱਲ ਕਹੀ ਜੋ ਪਹਿਲਾਂ ਉਹ ਕਾਇਮ ਸੀ ਕਿ ਅਸੀਂ ਮਾਫੀ ਮੰਗਾਂਗੇ ਜੇਕਰ ਸਿੱਖ ਜੋ ਲੋਕ ਨੇ ਜਾਂ ਉਹਨਾਂ ਦੇ ਜੋ ਧਾਰਮਿਕ ਭਾਵਨਾ ਜੇਕਰ ਠੇਸ ਪਹੁੰਚੀਆਂ ਨੇ ਤਾਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ, ਪਰ ਵੱਖਵਾਦੀਆਂ ਨੂੰ ਸਪੋਰਟ ਕਰਦੇ ਮੈਸੇਜ ਜਾਂ ਫੋਟੋਆਂ ਲੈ ਕੇ ਦਾਖਲ ਹੋਣ ਵਾਲੇ ਲੋਕਾਂ ਨੂੰ ਹਿਮਾਚਲ ਦੇ ਵਿੱਚ welcome ਨਹੀਂ ਕੀਤਾ ਜਾਏਗਾ। ਇਸ ਤੋਂ ਬਾਅਦ ਜੇਕਰ ਇੱਕ ਗੱਲ ਧਿਆਨ ਦਿੱਤੀ ਜਾਵੇ, ਉਹ ਗੱਲ ਇਹ ਹੈ ਕਿ ਇਸ ਸਾਰੇ ਮਸਲੇ ਦੇ ਵਿੱਚ ਅਲਰਟ ਕੌਣ ਰਵੇ। ਅਲਰਟ ਰਹੋਗੇ ਤੁਸੀਂ ਜੋ ਆਮ ਲੋਕ ਨੇ, ਜਿਨ੍ਹਾਂ ਨੇ ਹਿਮਾਚਲ ਜਾਣਾ ਹੈ, ਜਿਨ੍ਹਾਂ ਨੇ ਹਿਮਾਚਲ ਤੋਂ ਪੰਜਾਬ ਆਉਣਾ ਹੈ। ਕਾਰਨ ਇਹ ਹੈ ਕਿ ਜੋ ਜੋ ਸਮਾਜ ਦੇ ਵਿੱਚ ਮਾੜੇ ਅਨਸਰ ਨੇ, ਉਹਨਾਂ ਨੇ ਇਹ ਕੋਸ਼ਿਸ਼ ਕਰਨੀ ਹੈ ਕਿ ਹਰ ਉਹ ਕੰਮ ਕੀਤਾ ਜਾਏ ਜਿਸ ਦੇ ਨਾਲ ਦੋਹਾਂ ਸੂਬਿਆਂ ਦੇ ਭਾਈਚਾਰੇ ਦੇ ਵਿੱਚ ਖਟਾਸ ਆਵੇ, ਖਾਸ ਕਰਕੇ ਉਹ ਲੋਕ ਜੋ ਸੜਕ ਤੇ ਇਸ ਸਮੇਂ ਸਫ਼ਰ। ਸਾਡਾ ਮਕਸਦ ਤੁਹਾਨੂੰ ਡਰਾਉਣਾ ਨਹੀਂ ਹੈ, ਤੁਹਾਨੂੰ ਅਗਾਹ ਕਰਨਾ ਹੈ, ਕਿਉਂਕਿ ਜੇਕਰ ਤੁਸੀਂ ਹਿਮਾਚਲ ਜਾ ਰਹੇ ਹੋ, ਹਿਮਾਚਲ ਤੋਂ ਪੰਜਾਬ ਆ ਰਹੇ ਹੋ, ਰਾਹ ਦੇ ਵਿੱਚ ਤੁਹਾਡੇ ਨਾਲ ਜਾਂ ਤੁਹਾਡੇ ਵਾਹਨ ਦੇ ਨਾਲ ਕੋਈ ਤੋੜ ਭੰਨ ਹੁੰਦੀ ਹੈ, ਕੋਈ ਮਿਸਬਿਹੇਵ ਕੀਤਾ ਜਾਂਦਾ ਹੈ, ਕੋਈ ਅਜਿਹੀ ਗੱਲ ਕਹੀ ਜਾਂਦੀ ਹੈ ਜਿਸ ਨਾਲ ਤੁਹਾਨੂੰ ਲੱਗਦਾ ਹੈ ਕਿ ਪ੍ਰਵੋਕ ਕਰਨ ਦੀ ਕੋਸ਼ਿਸ਼ ਕੀਤੀ ਜਾਵੇ ਜਾਂ ਤੁਹਾਨੂੰ ਭੜਕਾਉਣ ਦੀ ਕੋਸ਼ਿਸ਼ ਕੀਤੀ ਜਾਵੇ, ਤਾਂ ਅਸੀਂ ਤੁਹਾਨੂੰ ਇਹ ਸਲਾਹ ਦਿੰਦੇ ਹਾਂ ਕਿ ਤੁਸੀਂ ਅਜਿਹੇ ਮੈਸੇਜਸ ਦੇ ਉੱਪਰ ਧਿਆਨ ਨਾ ਦਿਓ, ਆਪਣੇ ਰਸਤੇ ਚੱਲਦੇ ਬਣੋ, ਕਿਉਂਕਿ ਲੋਕ ਚਾਹਣਗੇ ਮਾਮਲਾ ਹੋਰ ਭਖੇ, ਪਰ ਤੁਸੀਂ ਇਸ ਮਾਮਲੇ ਨੂੰ ਭਖਾਉਣਾ ਨਹੀਂ ਹੈ। ਪਹਿਲੀ ਗੱਲ ਤਾਂ ਇਹ ਹੈ। ਇਹ ਮਾਮਲਾ ਹੁਣ ਦਿੱਲੀ ਤੱਕ ਵੀ ਪਹੁੰਚ ਗਿਆ ਹੈ। ਸੰਸਦ ਅਨੁਰਾਗ ਠਾਕੁਰ ਵੀ ਸਾਹਮਣੇ ਆਏ, ਉਸ ਤੋਂ ਇਲਾਵਾ ਹੋਰ ਬਹੁਤ ਸਾਰੇ ਜੋ ਸਿਆਸੀ ਆਗੂ ਨੇ ਉਹ ਵੀ ਸਾਹਮਣੇ ਆਏ। ਅਨੁਰਾਗ ਠਾਕੁਰ ਹਿਮਾਚਲ ਪ੍ਰਦੇਸ਼ ਤੋਂ ਆਉਂਦੇ ਨੇ, ਉਹਨਾਂ ਨੇ ਵੀ ਸਾਹਮਣੇ ਆ ਕੇ ਕਿਹਾ ਕਿ ਦੋਹੇ ਸੂਬਿਆਂ ਦੀ ਜੋ ਭਾਈਚਾਰਕ ਸਾਂਝ ਹੈ ਉਸ ਨੂੰ ਟੁੱਟਣ ਨਹੀਂ ਦੇਣਾ ਚਾਹੀਦਾ। ਜੇਕਰ ਜੋ ਸ਼ਰਾਰਤੀ ਅਨਸਰ ਨੇ ਉਹਨਾਂ ਦੇ ਉੱਪਰ ਕਾਰਵਾਈ ਬਣਦੀ ਉਹ ਕੀਤੀ ਜਾਣੀ ਚਾਹੀਦੀ ਹੈ, ਪਰ ਕਿਸੇ ਵੀ ਕੀਮਤ ਤੇ ਇਹ ਦੋਹੇ ਸੂਬਿਆਂ ਦਾ ਜੋ ਰਿਸ਼ਤਾ ਉਹ ਖਰਾਬ ਨਹੀਂ ਹੋਣਾ ਚਾਹੀਦਾ। ਅਨੁਰਾਗ ਠਾਕੁਰ ਨੂੰ ਵੀ ਸੁਣੋ।
पिछले कल जो हिमाचल प्रदेश की बस पर पथराव हुआ, पोस्टर चिपकाने का काम हुआ और पिछले कुछ दिनों से लगातार प्रयास हो रहे हैं कि एक दहशत, एक भय का माहौल बनाया जाए, रिश्ते खराब किए जाएं। ये कौन लोग हैं जो इसके पीछे हैं? हिमाचल सरकार को इसकी जांच भी करनी चाहिए, उचित कार्रवाई भी करनी चाहिए, क्योंकि बसों में सफर कर रहे नागरिकों पर किसी तरह का कोई खतरा ना हो, ये सुनिश्चित करना चाहिए और ऐसे लोग जो वातावरण को खराब करने का प्रयास करें, उनके खिलाफ कड़ी कार्रवाई करनी चाहिए। सवाल ये खड़ा होता है कि क्या हिमाचल सरकार उचित कदम नहीं उठा रही और ऐसी कौन सी मजबूरी है कि वो कदम नहीं उठा रही?
ਤਾਂ ਇਹ ਸੀ ਅਨੁਰਾਗ ਠਾਕੁਰ। ਹੁਣ ਤੁਹਾਨੂੰ ਸਿੱਧਾ ਲੈ ਕੇ ਚੱਲਦੇ ਹਾਂ ਹੁਸ਼ਿਆਰਪੁਰ, ਜਿੱਥੇ ਮਾਹੌਲ ਕੱਲ ਦਾ ਹੀ ਤਣਾਅਪੂਰਨ ਬਣਿਆ ਹੋਇਆ ਹੈ। ਹੁਸ਼ਿਆਰਪੁਰ ਦੇ ਵਿੱਚ ਇਸ ਸਮੇਂ ਸਿੱਖ ਜਥੇਬੰਦੀਆਂ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੀਆਂ ਨੇ, ਪੁਲਿਸ ਉਹਨਾਂ ਨੂੰ ਰੋਕਿਆ ਹੋਇਆ ਹੈ। ਮਾਮਲਾ ਕਿੱਥੇ ਨਿਬੜਦਾ ਇਹ ਦੇਖਣਾ ਹੋਏਗਾ, ਪਰ ਜੋ ਤਾਜ਼ਾ ਹਾਲਾਤ ਨੇ ਸਾਡੇ ਪੱਤਰਕਾਰ ਯੋਗੇਸ਼ ਸ਼ਰਮਾ ਤੁਹਾਨੂੰ ਉੱਥੋਂ ਦਿਖਾ ਰਹੇ ਨੇ, ਤੁਸੀਂ ਜ਼ਰੂਰ ਦੇਖੋ।
ਉਹ ਹੁਣ ਸਿੰਘ ਸਭਾ ਗੁਰਦੁਆਰਾ ਤੋਂ ਜਿਹੜਾ ਇਹ ਰੋਸ ਚੱਲ ਕੇ ਚਿੰਤਪੁਰਨੀ ਰੋਡ ਤੇ ਤੱਕ ਪਹੁੰਚ ਗਿਆ ਹੈ ਤੇ ਚੌਂਕ ਤੋਂ ਕੁਝ ਹੀ ਦੂਰੀ ਪਹਿਲਾਂ ਇਹਨਾਂ ਨੂੰ ਫਿਰ ਤੋਂ ਰੋਕ ਲਿਆ ਗਿਆ ਹੈ। ਹਾਲਾਂਕਿ ਜਿਹੜੇ ਸਿੱਖ ਜਥੇਬੰਦੀਆਂ ਦੇ ਆਗੂ ਹਨ ਅਤੇ ਸਿੱਖ ਯੂਥ ਆਫ ਪੰਜਾਬ ਦੇ ਨੁਮਾਇੰਦੇ ਹਨ, ਉਹਨਾਂ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਸਾਡੀ ਕਮਿਟਮੈਂਟ ਇਹ ਹੋਈ ਸੀ ਕਿ ਸਾਨੂੰ ਚੌਂਕ ਤੱਕ ਜਾਣ ਦਿੱਤਾ ਜਾਏਗਾ ਔਰ ਉਸ ਤੋਂ ਪਹਿਲਾਂ ਹੀ ਸਾਨੂੰ ਰੋਕ ਲਿਆ ਗਿਆ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੀਤੇ ਦਿਨੀ ਜਿਹੜਾ ਸੰਤ ਜਰਨੈਲ ਭਿੰਡਰਾਂਵਾਲੇ ਦੀ ਤਸਵੀਰਾਂ ਦੇ ਨਾਲ ਬੇਅਦਬੀ ਕੀਤੀ ਗਈ, ਉਸ ਨੂੰ ਲੈ ਕੇ ਰੋਸ ਜਿਹੜਾ ਹੈ ਉਸ ਨੂੰ ਵਾਧਾ ਦਿਖਾਈ ਦੇ ਰਿਹਾ ਸੀ ਔਰ ਉਸੇ ਦੇ ਚਲਦੇ ਅੱਜ ਵੀ ਐਲਾਨ ਕੀਤਾ ਗਿਆ ਸੀ ਕਿ ਪੰਜਾਬ ਹਿਮਾਚਲ ਬਾਰਡਰ ਦੇ ਉੱਤੇ ਜਾ ਕੇ ਰੋਸ ਪ੍ਰਦਰਸ਼ਨ ਕੀਤਾ ਜਾਏਗਾ। ਇੱਕ ਸਾਈਡ ਤੁਸੀਂ ਦੇਖ ਰਹੇ ਹੋ ਕਿ ਉਹਨਾਂ ਨੂੰ ਕਿੱਥੇ ਰੋਕਿਆ ਗਿਆ ਤੇ ਦੂਸਰੇ ਪਾਸੇ ਤਸਵੀਰਾਂ ਦਿਖਾਉਣਾ ਚਾਹਾਂਗੇ ਉਸ ਚੌਂਕ ਦੀਆਂ, ਜਿੱਥੇ ਤੱਕ ਉਹਨਾਂ ਨੂੰ ਜਾਣ ਦੀ ਪਰਮਿਸ਼ਨ ਦਿੱਤੀ ਗਈ ਸੀ। ਉਹਨਾਂ ਨੂੰ ਕਿਹਾ ਸੀ ਵੀ ਉਸ ਚੌਂਕ ਤੱਕ ਜਾ ਸਕਦੇ ਹੋ ਤੇ ਲਗਭਗ ਕਹਿ ਸਕਦੇ ਹਾਂ ਕਿ 50 ਮੀਟਰ ਉਹਨਾਂ ਨੂੰ ਪਹਿਲਾਂ ਹੀ ਰੋਕ ਲਿਆ ਗਿਆ ਹੈ। ਔਰ ਹੁਣ ਜਿਹੜਾ ਹੈ ਇਹ ਵੀ ਰੋਸ ਦਿਖਾਈ ਦੇ ਰਿਹਾ ਹੈ ਸਿੱਖ ਜਥੇਬੰਦੀਆਂ ਦੇ ਆਗੂਆਂ ਦੇ ਵਿੱਚੋਂ ਕਿ ਜੇਕਰ ਅਸੀਂ ਸ਼ਾਂਤਮਈ ਢੰਗ ਨਾਲ ਤੁਹਾਡੇ ਕਹੇ ਤੇ ਪ੍ਰਦਰਸ਼ਨ ਕਰ ਰਹੇ ਸੀ ਤਾਂ ਸਾਨੂੰ ਚੌਂਕ ਤੱਕ ਜਾਣ ਦਿਓ। ਤੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਪੰਜਾਬ ਪੁਲਿਸ ਦੇ ਜਿਹੜੇ, ਹੁਸ਼ਿਆਰਪੁਰ ਪੁਲਿਸ ਦੇ ਜਿਹੜੇ ਹਨ ਉਹ ਕਰਮੀ ਇੱਥੇ ਤੈਨਾਤ ਹਨ ਔਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਿੱਖ ਜਥੇਬੰਦੀਆਂ ਦੇ ਆਗੂ ਹਨ ਅਤੇ ਸਿੱਖ ਯੂਥ ਆਫ ਪੰਜਾਬ ਦੇ ਨੁਮਾਇੰਦੇ ਹਨ, ਉਹਨਾਂ ਵੱਲੋਂ ਵੀ ਰੋਸ ਜਤਾਇਆ ਜਾ ਰਿਹਾ ਹੈ। ਉੱਥੇ ਹੀ ਉਹਨਾਂ ਨੂੰ ਰੋਕ ਲਿਆ ਗਿਆ ਹੈ। ਹੁਣ।